ਪਠਾਨਕੋਟ ਵਿੱਚ ਸਰਕਾਰੀ ਦਫ਼ਤਰਾਂ ਨੂੰ ਬੰ/ਬ ਨਾਲ ਉ.ਡਾ.ਉਣ ਦੀ ਧ/ਮ*ਕੀ ਦੇਣ ਵਾਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਸ ਮਾਮਲੇ ਵਿੱਚ ਪੁਲਿਸ ਨੇ ਅਨੋਖੇ ਤੇ ਵੱਡੇ ਖੁਲਾਸੇ ਕੀਤੇ ਨੇ। ਦਰ- ਦਰਅਸਲ ਢਾਕੀ ਰੋਡ ਤੇ ਇੱਕ ਖਾਲੀ ਪਲਾਟ 'ਚ ਖੜੀ ਇੱਕ ਕਾਰ ਦੇ ਸ਼ੀਸ਼ੇ ਤੋੜਨ ਅਤੇ ਕਾਗਜ਼ ਦੇ ਟੁਕੜਿਆਂ ਤੇ ਪਾਕਿਸਤਾਨ ਜਿੰਦਾਬਾਦ ਅਤੇ ਦਫ਼ਤਰ ਨੂੰ ਉ.ਡਾ.ਉਣ ਦੀ ਧ/ਮ*ਕੀ ਦੇਣ ਵਾਲਾ ਢਾਕੀ ਪਿੰਡ ਦਾ ਹੀ ਨਿਕਲਿਆ ਹੈ। ਨੌਜਵਾਨ ਗੁਆਂਢੀ ਦੀ ਕਾਰ ਪਲਾਟ 'ਚ ਖੜੀ ਹੋਣ ਤੋਂ ਪਰੇਸ਼ਾਨ ਸੀ, ਜਿਸ ਕਾਰਨ ਉਸਨੇ ਇਹ ਸਾਜ਼ਿਸ਼ ਰਚੀ। ਪੁੱਛਗਿੱਛ ਦੌਰਾਨ ਖੁਲਾਸਾ ਹੋਇਆ ਕਿ ਡਰਾਮਾ ਰਚਣ ਵਾਲੇ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮੁਲਜ਼ਮ ਨਿਤਿਨ ਗੁਪਤਾ ਢਾਕੀ ਬਾਲਾ ਜੀ ਨਗਰ ਦਾ ਰਹਿਣ ਵਾਲਾ ਹੈ। ਥਾਣਾ ਡਿਵੀਜ਼ਨ ਨੰਬਰ ਦੋ ਵਿੱਚ ਕੇਸ ਦਰਜ ਕਰ ਲਿਆ ਗਿਆ ਹੈ। ਜਾਂਚ ਸਾਹਮਣੇ ਆਇਆ ਕਿ ਨਿਤਿਨ ਢਾਕਾ ਦੇ ਬਾਲਾਜੀ ਨਗਰ ਨੂੰ ਜਾਂਦੀ ਸੜਕ ਤੇ ਨਹਿਰੂ ਨਗਰ 'ਚ ਰਹਿੰਦਾ ਹੈ। ਉਸ ਦੇ ਘਰ ਦੇ ਨਾਲ ਕਿਸੇ ਦਾ ਖਾਲੀ ਪਲਾਟ ਹੈ, ਜਿੱਥੇ ਗੁਆਂਢੀ ਆਪਣੀ ਕਾਰ ਖੜੀ ਕਰਦਾ ਸੀ। ਇਸ ਤੋਂ ਨਿਤਿਨ ਨਾਖੁਸ਼ ਸੀ। ਨਿਤਿਨ ਨੇ ਘਰ ਦੇ ਬਾਹਰ ਕੈਮਰੇ ਲਗਾਏ ਨੇ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਕੋਈ ਵੀ ਵਿਅਕਤੀ ਪਲਾਟ ਵਿੱਚ ਕੋਈ ਕਾਰ ਜਾਂ ਆਟੋ ਨਾ ਖੜਾ ਕਰ ਸਕੇ। ਦੇਰ ਰਾਤ ਨਿਤਿਨ ਨੇ ਪਲਾਟ ਵਿੱਚ ਖੜੀ ਕਾਰ ਦੇ ਸ਼ੀਸ਼ੇ ਤੋੜ ਦਿੱਤੇ ਅਤੇ ਕਾਗਜ਼ਾਂ ਦੇ ਟੁਕੜਿਆਂ ਤੇ ਹਿੰਦੀ ਵਿੱਚ ਪਾਕਿਸਤਾਨ ਜਿੰਦਾਬਾਦ ਵਰਗੀਆਂ ਧਮਕੀਆਂ ਲਿਖ ਕੇ ਸਰਕਾਰੀ ਦਫ਼ਤਰਾਂ ਨੂੰ ਉ.ਡਾ.ਉਣ ਵੀ ਉ.ਡਾ.ਉਣ ਦੀ ਵੀ ਧਮਕੀ ਦਿੱਤੀ ਤੇ ਉਹ ਲ- ਅ, ਕਾਗਜ਼ ਤੇ ਲਿਖ ਕੇ ਸਾਰਾ ਕੁਝ ਗੱਡੀ ਵਿੱਚ ਰੱਖ ਕੇ ਫਰਾਰ ਹੋ ਗਿਆ। ਉਸਨੇ ਫਿਰ ਖੁਦ ਪੁਲਿਸ ਨੂੰ ਜਾਣਕਾਰੀ ਦਿੱਤੀ ਕਿ ਕਾਰ ਦੇ ਨੇੜੇ ਤਿੰਨ ਚਾਰ ਸ਼ੱਕੀ ਵਿਅਕਤੀ ਦੇਖੇ ਗਏ ਨੇ। ਨਿਤਿਨ ਨੇ ਦੱਸਿਆ ਕਿ ਘਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਵਿੱਚ ਨੁਕਸ ਸੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਤਾਂ ਪਹਿਲੀ ਨਜ਼ਰ 'ਚ ਹੀ ਹਿੰਦੀ 'ਚ ਲਿਖੇ ਕਾਗਜ਼ ਦੇ ਟੁਕੜੇ ਕਿਸੇ ਦੀ ਸ਼ਰਾਰਤ ਹੋਣ ਦਾ ਸ਼ੱਕ ਹੋਇਆ। ਪੁੱਛਗਿੱਛ ਦੌਰਾਨ ਸਾਹਮਣੇ ਆਇਆ ਕਿ ਪੁਲਿਸ ਨੂੰ ਸੂਚਨਾ ਦੇਣ ਵਾਲਾ ਨਿਤਿਨ ਹੀ ਸਾਰਾ ਡਰਾਮਾ ਰਚ ਰਿਹਾ ਸੀ। ਐਸਐਸਪੀ ਸੁਹੇਲ ਕਾਸਿਮ ਮੀਰ ਨੇ ਦੱਸਿਆ ਕਿ ਡਰਾਮਾ ਰਚਣ ਵਾਲੇ ਨਿਤਿਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।